ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਪੈਣ ਦਾ ਕੰਮ ਸਵੇਰ ਤੋਂ ਹੀ ਜਾਰੀ ਹੈ। ਸੋ ਦੱਸ ਦਈਏ ਕਿ ਪੋਲਿੰਗ ਬੂਥਾਂ ਤੇ ਲੰਬੀਆਂ ਲਾਈਨਾਂ ਦੇ ਵਿੱਚ ਲੋਕ ਲੱਗੇ ਹੋਏ ਨੇ ਤੇ ਆਪਣੀ ਵੋਟ ਮਤ ਦਾ ਇਸਤੇਮਾਲ ਹੈ ਜੋ ਕਰ ਰਹੇ ਨੇ। ਸੋ ਦੱਸ ਦਈਏ ਕਈ ਵੱਡੇ ਦਿੱਗਜ ਨੇ ਜੋ ਹੁਣ ਤੱਕ ਵੋਟ ਪਾ ਚੁੱਕੇ ਨੇ ਤੇ ਕਈ ਪਾ ਰਹੇ ਨੇ। ਪਰ ਇਹ ਵੀ ਦੱਸ ਦਈਏ ਕਿ ਥੋੜੀ ਦੇਰ ਪਹਿਲਾਂ ਤੱਕ 23.91% ਜੋ ਵੋਟਿੰਗ ਹੈ ਪੰਜਾਬ ਦੇ ਵਿੱਚ ਹੋ ਚੁੱਕੀ ਹੈ। ਸੋ ਇਹ ਵੀ ਦੱਸ ਦਈਏ ਕਿ ਜਿਵੇਂ ਹੀ ਵੋਟਿੰਗ ਸ਼ੁਰੂ ਹੋਈ ਤਾਂ ਪੋਲਿੰਗ ਬੂਥਾਂ ਤੇ ਲੰਬੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਅੱਤ ਦੀ ਗਰਮੀ ਹੋਣ ਦੇ ਬਾਵਜੂਦ ਵੀ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਚੋਣਾਂ ਦਾ ਕੰਮ ਅਮਨ ਅਮਾਨ ਨਾਲ ਨੇਪਰੇ ਚਾੜ੍ਹਨ ਲਈ ਚੋਣ ਕਮਿਸ਼ਨ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਹੈ ਜੋ ਕੀਤੇ ਗਏ ਨੇ। ਸੋ ਇਹ ਵੀ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਥੋੜੀ ਦੇਰ ਪਹਿਲਾਂ ਤੱਕ 20.17% ਵੋਟਿੰਗ, ਅਨੰਦਪੁਰ ਸਾਹਿਬ 'ਚ 23.99, ਬਠਿੰਡਾ 'ਚ 26.56, ਫਰੀਦਕੋਟ 'ਚ 22.41, ਪਟਿਆਲਾ ਦੇ ਵਿੱਚ 25.18, ਫਿਰੋਜ਼ਪੁਰ 'ਚ 25.73, ਲੁਧਿਆਣਾ ਵਿੱਚ 22.19 ਅਤੇ ਸੰਗਰੂਰ ਵਿੱਚ 26.26% ਵੋਟਿੰਗ ਹੋਈ। ਸੋ ਦੱਸ ਦਈਏ ਕਿ ਲਗਾਤਾਰ ਵੋਟਾਂ ਪੈਣ ਦਾ ਕੰਮ ਜਾਰੀ ਹੈ ਤੇ ਸ਼ਾਮ ਦੇ 6 ਵਜੇ ਤੱਕ ਜੋ ਵੋਟਾਂ ਹੈ ਇਸੇ ਤਰ੍ਹਾਂ ਪੈਣਗੀਆਂ। ਸੋ ਦੱਸ ਦਈਏ ਕਿ ਫਿਲਹਾਲ ਪੰਜਾਬ ਦੇ ਵਿੱਚ ਪੂਰੇ ਅਮਨੋ ਅਮਾਨ ਦੇ ਨਾਲ ਜੋ ਵੋਟਾਂ ਦਾ ਕੰਮ ਹੈ ਨੇਪਰੇ ਚੜ੍ਹ ਰਿਹਾ ਹੈ ਤੇ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਵੋਟ ਜੋ ਪਾਈ ਜਾ ਰਹੀ ਹੈ। ਸੋ ਇਸ ਦੇ ਨਾਲ ਹੀ ਜੋ ਸਿਆਸੀ ਲੀਡਰ ਨੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ।